ਕਿ ਕਾਂਗਰਸ ਪਾਰਟੀ ਨੇ, ਬੀਜੇਪੀ ਨੇ, ਬਾਦਲ ਦਲ ਨੇ, ਆਮ ਪਾਰਟੀ ਨੇ, ਸਾਰਿਆਂ ਨੇ ਵਾਅਦੇ ਕੀਤੇ ਸੀਗੇ। ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਇਹ ਵਾਅਦਾ ਪੂਰਾ ਨਹੀਂ ਕੀਤਾ ਹੈਗਾ। ਫਿਰ ਵਾਅਦੇ ਕਰਨ ਦਾ ਫਾਇਦਾ ਕੀ ਹੈ? ਲੋਕਾਂ ਨਾਲ ਝੂਠ ਬੋਲਣਾ, ਕਫਰ ਤੋਲਣਾ, ਉਹਨਾਂ ਨੂੰ ਗੁੰਮਰਾਹ ਕਰ ਦੇਣਾ। ਮੇਰਾ ਮਤਲਬ ਡੱਕਾ ਨਹੀਂ ਸਰਕਾਰ ਕਰ ਰਹੀ, ਨਾ ਸਾਡੇ ਡੀਸੀ ਕਰ ਰਹੇ ਹੈ, ਨਾ ਸਰਕਾਰ ਕਰ ਰਹੀ ਹੈ। ਤੇ ਜਿਹੜੇ ਮੁਲਾਜ਼ਮ ਹੈ, ਜਿਹੜੇ ਦੁਖੀ ਲੋਕ ਹੈਗੇ ਹੈ, ਉਹ ਵੀ ਜਦੋਂ ਤੁਹਾਡੇ ਕੋਲੇ ਆਉਣ, ਉਹਨਾਂ ਨੂੰ ਪੁੱਛੋ ਕਿ ਤੁਸੀਂ ਵਾਅਦੇ ਕਰ ਦਿੰਦੇ ਹੋ ਪਰ ਤੁਸੀਂ ਲਾਗੂ ਨਹੀਂ ਕਰਦੇ। ਮੈਂ ਆਪ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ, ਬੀਜੇਪੀ ਨੇ, ਬਾਦਲ ਦਲ ਨੇ, ਆਮ ਪਾਰਟੀ ਨੇ, ਸਾਰਿਆਂ ਨੇ ਵਾਅਦੇ ਕੀਤੇ ਸੀਗੇ ਕਿ ਓਲਡ ਪੈਨਸ਼ਨ ਸਕੀਮ ਅਸੀਂ ਮੁਲਾਜ਼ਮਾਂ ਦੇ ਲਈ ਲਾਗੂ ਕਰਾਂਗੇ, ਪਰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਇਹ ਵਾਅਦਾ ਪੂਰਾ ਨਹੀਂ ਕੀਤਾ ਹੈਗਾ। ਫਿਰ ਵਾਅਦੇ ਕਰਨ ਦਾ ਫਾਇਦਾ ਕੀ ਹੈ? ਲੋਕਾਂ ਨਾਲ ਝੂਠ ਬੋਲਣਾ, ਕਫਰ ਤੋਲਣਾ, ਉਹਨਾਂ ਨੂੰ ਗੁੰਮਰਾਹ ਕਰ ਦੇਣਾ। ਤੇ ਨਾ ਤਾਂ ਇਹਨਾਂ ਰਿਟਾਇਰਡ ਜਿਹੜੇ ਅਫਸਰ ਹੈ, ਮੁਲਾਜ਼ਮ ਹੈ, ਇਹਨਾਂ ਦਾ ਡੀਏ, ਇਨਕਰੀਮੈਂਟਸ ਉਹ ਨਹੀਂ ਦਿੱਤੀਆਂ ਹੈਗੀਆਂ। ਹੁਣ ਜਿਹੜੇ ਪਟਵਾਰੀ ਹੈ, ਉਹ ਸਾਨੂੰ ਨਹੀਂ ਮਿਲਦੇ, ਕਿਉਂ ਕਰਕੇ ਉਹਨਾਂ ਨੂੰ ਚਾਰ ਚਾਰ ਜਗ੍ਹਾ ਦਿੱਤੀਆਂ ਹੋਈਆਂ ਪਟਵਾਰਖਾਨਿਆਂ ਦੀਆਂ, ਤੇ ਮੁਲਾਜ਼ਮਾਂ ਦੀ ਬਹੁਤ ਘਾਟ ਹੈ। ਤੇ ਉਹ ਵੀ ਕਹਿੰਦੇ ਆ ਕਿ ਜੀ ਅਸੀਂ ਕੀ ਕਰੀਏ ਜੇ ਅਸੀਂ ਚਾਰ ਚਾਰ ਥਾਵਾਂ ਦੇ ਵਿੱਚ ਅਸੀਂ ਤਾਇਨਾਤ ਹੈਗੇ ਆ। ਸੋ ਇਹੋ ਜਿਹੀਆਂ ਜਿਹੜੀਆਂ ਦਿੱਕਤਾਂ ਹੈਗੀਆਂ, ਇਹ ਕਿਸੇ ਵੀ ਸਰਕਾਰ ਨੇ ਨਹੀਂ ਪੂਰੀਆਂ ਕੀਤੀਆਂ। ਤੇ ਅੱਜ ਜਿਹੜੇ ਇਲੈਕਸ਼ਨਸ ਹੋ ਰਹੇ ਹੈ, ਇਹਦੇ ਵਿੱਚ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜੇ ਤੁਸੀਂ ਵਾਅਦੇ ਕਰਦੇ ਹੋ, ਜਿਵੇਂ ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਅਸੀਂ ਨੌਕਰੀ ਦੇਵਾਂਗੇ, ਉਹ ਵੀ ਕਿਸੇ ਨੂੰ ਨੌਕਰੀ ਨਹੀਂ ਦਿੱਤੀ। ਫਿਰ ਮੈਂ ਮੈਂਬਰ ਪਾਰਲੀਮੈਂਟ ਹਾਂ, ਮੇਰੇ ਨਾਲ ਐਮਐਲਏਜ਼ ਨੇ, ਅਸੀਂ ਜਦੋਂ ਟੋਲ ਬੈਰੀਅਰ ਤੋਂ ਲੰਘਦੇ ਹਾਂ, ਅਸੀਂ ਪੈਸੇ ਨਹੀਂ ਦਿੰਦੇ। ਜਦੋਂ ਅਸੀਂ ਗੱਡੀ ਦੇ ਉੱਤੇ ਸਫ਼ਰ ਕਰਦੇ ਹਾਂ, ਉਦੋਂ ਅਸੀਂ ਪੈਸੇ ਨਹੀਂ ਦਿੰਦੇ। ਪਰ ਅਸੀਂ ਹੈ ਜਿਹੜੇ ਪ੍ਰੋਗਰਾਮ ਦਿੰਦੇ ਹਾਂ, ਜਿਨ੍ਹਾਂ ਨੂੰ ਸਾਡੇ ਸਰਪੰਚ, ਪੰਚ ਤੇ ਕਾਉਂਸਲਰ ਲਾਗੂ ਕਰਦੇ ਹੈ, ਤੇ ਉਹਨਾਂ ਨੂੰ ਕੀ ਦਿੰਦੇ ਹੈਗੇ ਹੈ? ਉਹਨਾਂ ਨੂੰ ਕੱਖ ਵੀ ਨਹੀਂ ਦਿੱਤਾ ਜਾਂਦਾ, ਜਿਹੜੇ ਬੰਦਿਆਂ ਨੇ ਸਾਡੀਆਂ ਸਕੀਮਾਂ ਲਾਗੂ ਕਰਨੀਆਂ। ਇਹ ਸਾਰੀ ਜਿਹੜੀ ਤਕਲੀਫ ਹੈ, ਇਹ ਮੈਂ ਲੋਕਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੇ ਸਰਪੰਚ, ਪੰਚ, ਕਾਉਂਸਲਰ ਹੈ, ਇਹ ਵੀ ਕੰਮ ਦਿੰਦੇ ਹੈ, ਪਟਵਾਰੀ ਵੀ ਦਿੰਦੇ ਹੈ, ਸਾਰੇ ਦਿੰਦੇ ਹੈ, ਤੇ ਹੇਠਲੇ ਲੈਵਲ ਤੱਕ ਐਡਮਿਨਿਸਟ੍ਰੇਸ਼ਨ ਦਾ ਕੋਈ ਪਤਾ ਨਹੀਂ। ਹੁਣ ਮੌਨਸੂਨ ਆਉਣ ਵਾਲਾ ਹੈਗਾ ਤੇ ਮਾਲ ਮਹਿਕਮੇ ਦੇ ਆਰਡਰ ਹੈਗੇ ਹੈ ਕਿ ਸਾਰੇ ਡੀਸੀ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿੰਨੀਆਂ ਵੀ ਨਹਿਰਾਂ ਹੈ, ਡਰੇਨਾਂ ਹੈ, ਦਰਿਆ ਹੈ, ਨਾਲੇ ਹੈ, ਸੂਏ ਹੈ, ਉਹਨਾਂ ਦੇ ਪੱਕੇ ਕਰਨਗੇ ਉਹਨਾਂ ਦੇ ਕੰਢੇ, ਪਰ ਅਜੇ ਤੱਕ ਕੋਈ ਐਕਟੀਵਿਟੀ ਨਹੀਂ। ਮੈਂ ਸੰਗਰੂਰ ਦੇ ਵਿੱਚ ਹੈ, ਸਭ ਤੋਂ ਜ਼ਿਆਦਾ ਡੈਮੇਜ ਹੁੰਦਾ ਘੱਗਰ ਦਾ। ਕਦੋਂ ਦਾ ਮੈਂ ਕਹਿ ਰਿਹਾ ਕਿ ਇੱਥੇ ਇਹਦਾ ਜਿਹੜਾ ਹੇਠਲਾ ਪਾਸਾ ਹੈ, ਉੱਥੇ ਡਰੇਜਰ ਲੱਗਣੇ ਚਾਹੀਦੇ ਹੈ, ਜਿਹੜਾ ਕਿ ਪਹਾੜ ਦੇ ਵਿੱਚੋਂ ਮਿੱਟੀ ਵੀ ਆਉਂਦੀ ਹੈ, ਰੇਤ ਵੀ ਆਉਂਦੀ ਹੈ, ਉਸ ਨੂੰ ਬਾਹਰ ਕੱਢੀਏ ਤੇ ਕੰਢਿਆਂ ਦੇ ਉੱਤੇ ਲਾਈਏ, ਜਿਹਦੇ ਨਾਲ ਕੰਢੇ ਤਕੜੇ ਹੋ ਜਾਣ। ਮੇਰਾ ਮਤਲਬ ਡੱਕਾ ਨਹੀਂ ਸਰਕਾਰ ਕਰ ਰਹੀ, ਨਾ ਸਾਡੇ ਡੀਸੀ ਕਰ ਰਹੀ ਹੈ, ਨਾ ਸਰਕਾਰ ਕਰ ਰਹੀ ਹੈ, ਨਾ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਸਰਕਾਰਾਂ ਕਰ ਰਹੀ ਹੈ। ਮੈਂ ਆਸ ਕਰਦਾ ਕਿ ਸਰਕਾਰਾਂ ਤੇ ਇਹ ਪਾਰਟੀਆਂ ਜਿਹੜੀਆਂ ਹੁਣ ਇਲੈਕਸ਼ਨਾਂ 'ਚ ਖੜੀਆਂ, ਇਹਨਾਂ ਚੀਜ਼ਾਂ ਬਾਰੇ ਸੋਚਣਗੇ ਤੇ ਜਿਹੜੇ ਮੁਲਾਜ਼ਮ ਹੈ, ਜਿਹੜੇ ਦੁਖੀ ਲੋਕ ਹੈਗੇ ਹੈ, ਉਹ ਵੀ ਜਦੋਂ ਤੁਹਾਡੇ ਕੋਲੇ ਆਉਣ, ਉਹਨਾਂ ਨੂੰ ਪੁੱਛੋ ਕਿ ਤੁਸੀਂ ਵਾਅਦੇ ਕਰ ਦਿੰਦੇ ਹੋ ਪਰ ਤੁਸੀਂ ਲਾਗੂ ਨਹੀਂ ਕਰਦੇ, ਸਾਨੂੰ ਝੂਠ ਬੋਲ ਕੇ ਕਫਰ ਤੋਲ ਕੇ ਚਲੇ ਜਾਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।